Hello, welcome you all in my channel Concept Guru A K ਤੇ ਮੈਂ ਹਾਂ ਤੁਹਾਡਾ ਹੋਸਟ ਅਸ਼ਵਨੀ ਕੁਮਾਰ। ਪਿਆਰੇ ਵਿਦਿਆਰਥੀਓ, ਪਲੱਸ ਵਨ Political Science ਆ ਦੀ ਨਵੀਂ ਬੁੱਕ ਆ ਗਈ ਹੈ। ਲਗਭਗ ਸਾਰੇ ਸਰਕਾਰੀ ਸਕੂਲਾਂ 'ਚ ਇਹ ਬੁੱਕ ਮਿਲ ਗਈ ਹੈ ਤੇ ਕਾਫੀ ਵਿਦਿਆਰਥੀਆਂ ਦੇ ਅਧਿਆਪਕਾਂ ਨੇ ਇਹ ਕਿਹਾ ਸੀਗਾ, ਮੈਨੂੰ ਮੈਸੇਜ ਆਏ ਸੀਗੇ ਬਈ ਪੇਪਰ ਦਾ ਜਿਹੜੇ ਐਕਸਰਸਾਈਜ਼ ਹੈ ਬੁੱਕ ਦੇ ਨਾਲ ਨਾਲ ਉਹਨਾਂ ਦਾ ਹੱਲ ਵੀ ਪਾਇਆ ਜਾਏ। ਸੋ ਮੈਂ ਉਹਦਾ ਸੋਲਿਊਸ਼ਨ ਜਿਹੜਾ ਵਾ ਕਰਕੇ ਤੁਹਾਡੀ ਤੁਹਾਨੂੰ ਭੇਜ ਰਿਹਾ ਵਾਂ। ਕੋਸ਼ਿਸ਼ ਕਰਾਂਗੇ ਸਾਰਾ ਚੈਪਟਰਾਂ ਦਾ ਵਾਰੋ ਵਾਰੀ ਸਾਰੇ ਚੈਪਟਰਾਂ ਦਾ ਸੋਲਿਊਸ਼ਨ ਜਿਹੜਾ ਤੁਹਾਨੂੰ ਪਾਇਆ ਜਾਏ। ਛੋਟੇ ਕੁਐਸਚਨਾਂ ਦਾ ਸੋਲਿਊਸ਼ਨ ਆਪਾਂ ਕਰ ਰਹੇ ਹਾਂ, ਵੱਡੇ ਕੁਐਸਚਨ ਤੁਸੀਂ ਖੁਦ ਹੀ ਲੱਭ ਕੇ ਕਰਨੇ ਨੇ। Do your best, ਖੁਦ ਕਰੋ। ਆਓ ਦੇਖੀਏ chapter one Political Science plus one ਦਾ ਹੱਲ। ਚੈਪਟਰ ਦਾ ਨਾਮ ਹੈ ਰਾਜਨੀਤੀ ਵਿਗਿਆਨ ਦਾ ਅਰਥ, ਖੇਤਰ ਤੇ ਮਹੱਤਵ ਮਹੱਤਤਾ। ਸੋ ਛੋਟੇ ਕੁਐਸਚਨਸ ਕਿਹੜੇ ਨੇ, let us ਸੀ। ਸੋ ਜਿਹੜੀ ਨਵੀਂ ਬੁੱਕ ਆਈ ਹੈ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ, ਬੇਟਾ ਇਸ ਬੁੱਕ ਦੇ ਵਿੱਚ ਜਿਹੜਾ ਅਭਿਆਸ ਹੈ, ਐਕਸਰਸਾਈਜ਼ ਹੈ ਮਗਰ ਉਹਦੇ ਕੁਐਸਚਨ ਆਨਸਰ ਆਪਾਂ ਕਰਾਂਗੇ। ਪਹਿਲਾ ਹੈ, ਅਰਸਤੂ ਦਾ ਅਧਿਆਪਕ ਕੌਣ ਸੀ? ਬੇਟਾ ਐਰਿਸਟੋਟਲ ਅਰਸਤੂ ਦਾ ਅਧਿਆਪਕ ਪਲੈਟੋ ਸੀ, ਠੀਕ ਹੈ। ਨਗਰ ਰਾਜ ਦਾ ਸਿਧਾਂਤ ਕਿਹੜੇ ਪ੍ਰਾਚੀਨ ਦੇਸ਼ ਦੀ ਉਪਜ ਹੈ? ਨਗਰ ਰਾਜ ਦਾ ਸਿਧਾਂਤ ਜਿਹੜਾ ਯੂਨਾਨ ਦੀ ਉਪਜ ਹੈ। ਯੂਨਾਨ ਵਿੱਚ ਨਗਰ ਰਾਜ ਸੀਗੇ ਜਿਵੇਂ ਏਥਨਸ, ਸਪਾਰਟਾ। ਗ੍ਰਾਹਮ ਵਾਲਿਸ ਦੀ ਕਿਹੜੀ ਰਚਨਾ ਵਿੱਚ ਮਨੁੱਖੀ ਵਿਵਹਾਰ ਦਾ ਅਧਿਐਨ ਹੈ? ਹਿਊਮਨ ਨੇਚਰ ਇਨ ਪੋਲਿਟਿਕਸ, ਰਾਜਨੀਤੀ ਵਿੱਚ ਮਨੁੱਖੀ ਸੁਭਾਅ ਨਾਂ ਦੀ ਪੁਸਤਕ ਹੈ ਜਿਹੜੀ, ਉਹਦੇ 'ਚ ਮਨੁੱਖੀ ਵਿਵਹਾਰ ਦਾ ਐਕਸਪਲੇਨੇਸ਼ਨ ਹੈ। ਰਾਜਨੀਤੀ ਸ਼ਾਸਤਰ ਦੇ ਅਧਿਐਨ ਵਿੱਚ ਲਈ ਕਿੰਨੀਆਂ ਪ੍ਰਮੁੱਖ ਵਿਧੀਆਂ ਵਰਤਦੇ ਹਾਂ? ਪੰਜ ਪ੍ਰਮੁੱਖ ਵਿਧੀਆਂ ਵਰਤੀਆਂ ਜਾਂਦੀਆਂ ਨੇ ਰਾਜਨੀਤੀ ਦੇ ਅਧਿਐਨ ਵਿੱਚ। ਉਹ ਵਿਧੀਆਂ ਜਿਹੜੀਆਂ ਤੁਹਾਨੂੰ ਬੁੱਕ 'ਚ ਮਿਲ ਜਾਣਗੀਆਂ: ਪ੍ਰਯੋਗਾਤਮਕ ਢੰਗ, ਇਤਿਹਾਸਕ ਢੰਗ, ਤੁਲਨਾਤਮਕ ਢੰਗ, ਨਿਰੀਖਣ ਦਾ ਢੰਗ ਅਤੇ ਦਾਰਸ਼ਨਿਕ ਢੰਗ, ਠੀਕ ਹੈ। ਇਹ ਪੰਜ ਵਿਧੀਆਂ ਨੇ। ਸੁਤੰਤਰਤਾ, ਸਮਾਨਤਾ, ਪੂੰਜੀਵਾਦ ਤੇ ਆਦਿ ਵਿਚਾਰ ਕਿਹੜੇ ਯੁੱਗ ਦੇ ਮੰਨੇ ਜਾਂਦੇ ਨੇ? ਬੇਟਾ ਇਹ ਆਧੁਨਿਕ ਯੁੱਗ ਦੇ ਮੰਨੇ ਮੰਨੇ ਜਾਂਦੇ ਆ। ਆਧੁਨਿਕ ਯੁੱਗ ਨੂੰ ਅਠਾਰਾਂ ਸੌ ਤੋਂ ਲੈ ਕੇ ਉੱਨੀ ਸੌ ਪੈਂਹਠ ਤੱਕ ਮੰਨਿਆ ਜਾਂਦਾ। ਨੈਕਸਟ ਹੈਗਾ ਬੇਟਾ ਖਾਲੀ ਥਾਵਾਂ ਭਰਨ ਵਾਲਾ। ਇਹਦੇ 'ਚ ਕੀ ਹੈਗਾ? ਡੈਸ਼ ਸਿਕੰਦਰ ਦਾ ਅਧਿਆਪਕ ਸੀ। ਅਰਸਤੂ ਜਿਹੜਾ ਉਹ ਸਿਕੰਦਰ ਮਹਾਨ ਜਿਹੜਾ ਸੰਸਾਰ ਨੂੰ ਜਿੱਤਣ ਵਾਲਾ ਯੋਧਾ ਸੀ, ਉਹਦਾ ਉਸਤਾਦ ਸੀ, ਉਹਦਾ ਗੁਰੂ ਸੀਗਾ ਅਰਸਤੂ। ਸਰਕਾਰ ਦੀ ਪ੍ਰਕਿਰਿਆ ਯਾਨੀ ਪ੍ਰੋਸੈਸ ਆਫ ਗੌਰਮੈਂਟ ਕਿਹਦੀ ਬੁੱਕ ਹੈ, ਰਚਨਹਾਰ ਕੌਣ ਸੀ? ਆਰਥਰ ਬੈਂਟਲੇ ਦੀ ਬੁੱਕ ਹੈ ਇਹ। ਡਬਲਯੂ ਟੀ ਓ ਦੇ ਵਿੱਚ ਟੀ ਤੋਂ ਕੀ ਭਾਵ ਬੇਟਾ? ਡਬਲਯੂ ਟੀ ਓ ਦੀ ਫੁੱਲ ਫਾਰਮ ਹੈ ਵਰਲਡ ਟਰੇਡ ਆਰਗੇਨਾਈਜੇਸ਼ਨ। ਸੋ ਟੀ ਤੋਂ ਭਾਵ ਟਰੇਡ ਹੈਗਾ, ਵਿਸ਼ਵ ਵਪਾਰ ਸੰਗਠਨ। ਨੈਕਸਟ ਹੈਗਾ, ਸਿਹਤ ਸੰਗਠਨ ਦੇ ਰੋਮਨ ਅੱਖਰਾਂ ਵਿੱਚ ਛੋਟਾ ਨਾਂ ਕੀ ਹੈ? W H O, World Health Organization.
ਨੈਕਸਟ ਹੈਗਾ, ਰਾਜਨੀਤੀ ਸ਼ਬਦ ਦਾ ਕੀ ਅਰਥ ਹੈ? ਬੇਟਾ, ਰਾਜਨੀਤੀ ਸ਼ਬਦ ਜਿਹੜਾ ਵਾ, ਹਾਲਾਂਕਿ ਲੰਬਾ ਕੁਐਸਚਨ ਹੈ, ਇੱਕ ਦੋ ਵਾਕਾਂ ਵਾਲਾ ਵਾ। ਰਾਜਨੀਤੀ ਸ਼ਬਦ ਜਿਹੜਾ ਯੂਨਾਨੀ ਭਾਸ਼ਾ ਦੇ ਸ਼ਬਦ ਪੋਲਿਸ ਤੋਂ ਲਿਆ ਗਿਆ ਵਾ, ਜਿਹਦਾ ਅਰਥ ਹੈ ਨਗਰ ਰਾਜ, ਠੀਕ ਹੈ, ਕਿਉਂਕਿ ਯੂਨਾਨ ਵਿੱਚ ਛੋਟੇ ਛੋਟੇ ਨਗਰ ਹੁੰਦੇ ਸੀ, ਉੱਥੋਂ ਬਣਿਆ ਨਗਰ ਰਾਜ। ਨੈਕਸਟ ਕੁਐਸਚਨ ਹੈ, ਰਾਜਨੀਤੀ ਵਿਗਿਆਨ ਦਾ ਜਨਮਦਾਤਾ ਕਿਸ ਨੂੰ ਕਿਹਾ ਜਾਂਦਾ? ਅਰਸਤੂ ਨੂੰ ਕਿਹਾ ਜਾਂਦਾ, ਠੀਕ ਹੈ। ਰਾਜਨੀਤੀ ਸ਼ਾਸਤਰ ਦਾ ਜਨਮਦਾਤਾ ਜਾਂ ਫਾਦਰ ਆਫ Political Science ਅਰਸਤੂ ਹੈ। ਹਿਊਮਨ ਨੇਚਰ ਇਨ ਪੋਲਿਟਿਕਸ ਕਿਤਾਬ ਕਦੋਂ ਤੇ ਕਿਸ ਨੇ ਲਿਖੀ? ਇਹ ਗ੍ਰਾਹਮ ਵਾਲਸ ਨੇ ਲਿਖੀ ਹੈ, ਉੱਨੀ ਸੌ ਅੱਠ ਵਿੱਚ ਲਿਖੀ ਹੈ ਹਿਊਮਨ ਨੇਚਰ ਇਨ ਪੋਲਿਟਿਕਸ, ਜਿਹਦੇ ਉਸ ਜਿਸ ਤੋਂ ਬਾਅਦ ਵਿਵਹਾਰਵਾਦ ਦੀ ਕ੍ਰਾਂਤੀ ਆਈ ਵੀ ਮਨੁੱਖ ਦਾ ਸੁਭਾਅ ਜਾਂ ਵਿਵਹਾਰ ਵੀ ਰਾਜਨੀਤੀ ਨੂੰ ਪ੍ਰਭਾਵਿਤ ਕਰਦਾ। ਨੈਕਸਟ ਹੈਗਾ, ਰਾਜਨੀਤੀ ਵਿਗਿਆਨ ਦਾ ਆਰੰਭ ਅਤੇ ਅੰਤ ਰਾਜ ਨਾਲ ਹੁੰਦਾ, ਇਹ ਸ਼ਬਦ ਕਿਹਦੇ ਨੇ? ਇਹ ਬੇਟਾ ਪਰੰਪਰਾਵਾਦੀ ਡੈਫੀਨੇਸ਼ਨ ਹੈ ਤੇ ਡਾਕਟਰ ਗਾਰਨਰ ਦੀ ਡੈਫੀਨੇਸ਼ਨ ਹੈ। ਡਾਕਟਰ ਗਾਰਨਰ ਨੇ ਲਿਖਿਆ, ਰਾਜਨੀਤੀ ਵਿਗਿਆਨ ਦਾ ਆਰੰਭ ਅਤੇ ਅੰਤ ਰਾਜ ਨਾਲ ਹੁੰਦਾ। ਸੋ ਇਹ ਛੋਟੇ ਕੁਐਸਚਨ ਸੀ ਸਾਰੇ, ਮੈਂ ਇਹਨਾਂ ਦੇ ਆਨਸਰ ਦੇਣ ਦੀ ਕੋਸ਼ਿਸ਼ ਕੀਤੀ ਨੇ। ਸਾਰੇ ਆਨਸਰ ਜਿਹੜੇ ਨੇ ਤੁਸੀਂ ਅਭਿਆਸ ਕਰਨਾ ਤੇ ਖੁਦ ਪਹਿਲਾਂ ਲੱਭਣ ਦੀ ਕੋਸ਼ਿਸ਼ ਕਰੋ, ਫਿਰ ਵੀਡੀਓ ਦੇਖੋ। ਉਸ ਤੋਂ ਬਾਅਦ ਇਹ ਵੱਡੇ ਪ੍ਰਸ਼ਨ ਜਿਹੜੇ ਤੁਸੀਂ ਬੁੱਕ ਵਿੱਚੋਂ ਹੀ ਖੁਦ ਲੱਭਣੇ ਨੇ, ਖੁਦ ਫਾਈਂਡ ਆਊਟ ਕਰਨੇ ਆ। ਰਾਜਨੀਤੀ ਵਿਗਿਆਨ ਦੀ ਇੱਕ ਪਰੰਪਰਾਗਤ ਤੇ ਇੱਕ ਆਧੁਨਿਕ ਪਰਿਭਾਸ਼ਾ ਲਿਖੋ। ਗੈਰ ਰਾਜਨੀਤਿਕ ਤੱਥਾਂ ਤੋਂ ਕੀ ਭਾਵ ਹੈ? ਵਿਸ਼ਿਸ਼ਟ ਵਰਗ ਕੌਣ ਹੁੰਦੇ ਨੇ? ਰਾਜਨੀਤੀ ਵਿਦਿਆਰਥੀ ਜੀਵਨ ਨੂੰ ਕਿਵੇਂ ਪ੍ਰਭਾਵਿਤ ਕਰਦੀ ਹੈ? ਫਿਰ ਥੋੜ੍ਹਾ ਵੱਡੇ ਪ੍ਰਸ਼ਨ ਨੇ, ਦਸ ਤੋਂ ਪੰਦਰਾਂ ਲਾਈਨਾਂ ਵਾਲੇ। ਰਾਜਨੀਤੀ ਵਿਗਿਆਨ ਦਾ ਅਰਥ ਅਰਥ ਵਿਸਥਾਰ ਨਾਲ ਵਰਣਨ ਕਰੋ। ਰਾਜਨੀਤੀ ਵਿਗਿਆਨ ਦੇ ਖੇਤਰ ਦਾ ਵਰਣਨ ਕਰੋ। ਰਾਜਨੀਤੀ ਵਿਗਿਆਨ ਦੀ ਮਹੱਤਤਾ ਬਾਰੇ ਲਿਖੋ। ਰਾਜਨੀਤੀ ਵਿਗਿਆਨ ਦੇ ਵਿਕਾਸ ਨੂੰ ਸਮਾਂ ਕਾਲ ਵਿੱਚ ਵੰਡਦੇ ਹੋਏ ਸਮਾਂ ਕਾਲ ਇੱਕ ਇੱਕ ਦਾਰਸ਼ਨਿਕ ਤੇ ਇੱਕ ਇੱਕ ਵਿਚਾਰ ਤੋਂ ਜਾਣੂ ਕਰਾਓ। ਸੋ ਪਿਆਰੇ ਵਿਦਿਆਰਥੀਓ, ਵੇਖਦੇ ਰਹੋ Concept Guru A K channel. Plus one Political Science ਨਾਲ ਰਿਲੇਟਡ ਕਾਫੀ ਵੀਡੀਓ ਮੇਰੇ ਚੈਨਲ ਤੇ ਪਈਆਂ ਨੇ, ਪਿਛਲੇ ਸਾਲਾਂ ਦੀਆਂ ਵੀਡੀਓਜ਼ ਨੇ, ਹੁਣ ਵੀ ਉਨੀਆਂ ਹੀ ਯੂਜ਼ਫੁਲ ਨੇ, ਤੁਸੀਂ ਦੇਖ ਸਕਦੇ ਹੋ। ਪਲੇ ਲਿਸਟ ਵਿੱਚ ਜਾ ਕੇ ਵੀਡੀਓਜ਼ ਦੇਖੋ। ਵੈਸੇ ਮੈਂ ਕੁਝ ਲਾਈਵ ਕਲਾਸਾਂ ਵੀ ਜ਼ਰੂਰ ਲਾਵਾਂਗਾ ਤੁਹਾਡੀ ਸਹਾਇਤਾ ਲਈ। ਇਹ ਜਿਹੜੀ ਐਕਸਰਸਾਈਜ਼ਾਂ ਨੇ, ਕੋਸ਼ਿਸ਼ ਕਰਾਂਗੇ ਨਾਲ ਨਾਲ ਸਾਰੀਆਂ ਐਕਸਰਸਾਈਜ਼ਾਂ ਦਾ ਸੋਲੂਸ਼ਨ ਵੀ ਕਰਨਾ, ਤੁਸੀਂ ਖੁਦ ਵੀ ਕਰਨ ਦੀ ਕੋਸ਼ਿਸ਼ ਜ਼ਰੂਰ ਕਰੋ। ਸੋ ਵੇਖਦੇ ਰਹੋ ਮੇਰਾ channel. Thank you very much, thank you.